ਭੰਗੜੇ ਵਾਲੀ ਲੈਂਗੁਏਜ 'ਚ ਕਹਿੰਦੇ ਹੁੰਦੇ ਆ ਵੀ ਇਹ ਬੜੇ ਭੰਗੜੇ ਦੇ ਪੁਰਾਣੇ ਪਾਪੀ ਆ।
ਗਾਣਿਆਂ ਤੇ ਤੇ ਇੱਕ ਟਾਈਮ ਤੇ ਨੱਚੀਦਾ, ਲਾਈਕ ਪੰਜ ਮਿੰਟ ਗਾਣੇ ਖਤਮ ਕਰਕੇ। ਢੋਲ is like ਦਸ ਮਿੰਟ, ਫਿਰ ਲਾਈਕ ਪੂਰੇ ਮੋਢੇ ਹਿਲਾਣੇ ਪੈਂਦੇ ਆ।
ਪਰ ਢੋਲ ਤੇ ਤੁਹਾਡੀ ਸਟੈਮਿਨਾ, ਸਮਾਈਲ, ਤੁਹਾਡਾ ਹਰ ਇੱਕ ਚੀਜ਼, ਇਕੱਲੀ ਇਕੱਲੀ ਚੀਜ਼ ਨੋਟ ਕਰੀ ਜਾਂਦੀ, ਮੂਵਮੈਂਟਸ ਹੈ ਨਾ, ਮੇਕ ਸ਼ੋਰ ਤੁਸੀਂ ਸ਼ੋਲਡਰ ਮਾਰਦੇ ਹੋਣ, ਹੈ ਨਾ।
ਮੈਨੂੰ ਲੱਗਦਾ ਸੁੱਟਣ ਨੂੰ ਫਿਰਦੇ ਹੋ, ਚੱਕਦੇ ਹੋ?
ਹਾਂਜੀ।
ਚੱਕਦੇ ਹੋ?
ਕਿਹਨੂੰ?
ਚੱਕਦੇ ਮਤਲਬ ਤੁਸੀਂ ਸ਼ਰਮਾਉਂਦੇ ਹੋ।
ਤੁਹਾਡੇ ਤੁਹਾਡੇ ਕੋਈ ਸੀਕ੍ਰੇਟ ਹੈਗੇ ਆ ਤਿਆਰੀ ਕਰਨ ਦੇ ਵਿੱਚ? ਕੁਝ ਨਵੇਂ ਤੁਸੀਂ ਤਕਨੀਕ ਕੁਝ ਆਪਣੇ ਤੌਰ ਦੇ ਉੱਤੇ ਤੁਸੀਂ ਤੁਸੀਂ ਲੱਭੀਆਂ ਹੋਣ ਕੋਚ ਤੋਂ ਇਲਾਵਾ? ਮੇਕ ਸ਼ੋਰ ਕਿ ਤੁਸੀਂ ਆਲਵੇਜ਼ ਕੀਪ ਸਮਾਈਲਿੰਗ। ਮੈਨੂੰ ਇੰਨੀ ਕੁ ਅੰਗਰੇਜ਼ੀ ਆਉਂਦੀ ਬਸ। radio haanji ਸੋਲਾਂ ਸੌ ਚੁਹੱਤਰ ਮੈਂ ਦੋਸਤੋ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ। ਸਿਡਨੀ ਦੇ ਵਿੱਚ ਹੀ ਆਪਾਂ ਹਾਲੇ, ਕਿਉਂਕਿ ਇੱਥੇ ਕੰਪੀਟੀਸ਼ਨ ਚੱਲ ਰਹੇ ਨੇ ਭੰਗੜੇ ਦੇ, ਗਿੱਧੇ ਦੇ ਤੇ ਉਹ ਵੀ ਫੋਕ ਦੇ, ਤੇ ਸੈਣੀ ਸਾਹਿਬ ਟੀਮ ਲੈ ਕੇ ਆਏ ਨੇ ਨਿਊਜ਼ੀਲੈਂਡ ਤੋਂ। ਤੇ ਪਹਿਲਾਂ ਆਪਾਂ ਸੈਣੀ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ। ਸੀਨੀਅਰਸ ਦੇ ਗਰੁੱਪ ਦੇ ਵਿੱਚ ਕੁੜੀਆਂ ਦਾ ਭੰਗੜਾ ਤੁਹਾਨੂੰ ਥੋੜੀ ਦੇਰ ਦੇ ਵਿੱਚ ਕੰਪੀਟੀਸ਼ਨ 'ਚ ਵੇਖਣ ਨੂੰ ਮਿਲਣਾ। ਸੈਣੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। radio haanji ਦਾ ਸਭ ਤੋਂ ਪਹਿਲਾਂ ਜਿਹੜੇ ਤੁਸੀਂ ਸਾਨੂੰ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ, ਤੇ ਅਸੀਂ ਸੀਨੀਅਰ ਭੰਗੜੇ ਦੀ ਟੀਮ ਲੈ ਕੇ ਆਏ ਹਾਂ ਆਕਲੈਂਡ ਤੋਂ, Punjabi Heritage Dance Academy, ਜੋ ਕਿ ਸੀਨੀਅਰ ਕੈਟਾਗਰੀ 'ਚ ਪਰਫਾਰਮ ਕਰਨ ਜਾ ਰਹੀ ਹੈ ਲਾਈਵ। ਹਾਂਜੀ।
ਜੀ। ਸੋ ਸੈਣੀ ਸਾਹਿਬ ਬਾਰੇ ਮੈਂ ਦੱਸਦਾ, ਜਿੱਦਾਂ ਸਾਡੀ ਭੰਗੜੇ ਵਾਲੀ ਲੈਂਗੁਏਜ 'ਚ ਕਹਿੰਦੇ ਹੁੰਦੇ ਆ ਵੀ ਇਹ ਬੜੇ ਭੰਗੜੇ ਦੇ ਪੁਰਾਣੇ ਪਾਪੀ ਆ, ਤੇ ਇਹ ਹੁਣ ਇਹ ਟੀਮਾਂ ਤਿਆਰ ਕਰਵਾਉਂਦੇ ਹੁਣ ਕੋਚਿੰਗ ਆਪ ਵੀ ਪਾਉਂਦੇ ਹੋ ਕਿ ਤਿਆਰ ਤਿਆਰੀ ਕਰਾਉਂਦੇ ਹੁਣ?
ਨਹੀਂ ਬਾਈ ਜੀ, ਹੁਣ ਇਕੱਲੀ ਬਸ ਟੀਮ ਰੈਡੀ ਕਰਾਈ ਦੀ ਆ। ਹਾਂਜੀ।
ਠੀਕ ਹੈ ਜੀ, ਹੁਣ ਇਹ ਕੋਚਿੰਗ ਹੀ ਸਿਰਫ ਦਿੰਦੇ ਆ, ਤੇ ਬੜੀ ਸੋਹਣੀ ਇਹ ਟੀਮ ਤਿਆਰ ਕਰਕੇ ਲਿਆਏ ਆ। ਅੱਗੇ ਅੰਦਰ ਤੁਹਾਨੂੰ ਆਪਾਂ ਕੰਪੀਟੀਸ਼ਨ ਦੇ ਵਿੱਚ ਵੀ ਵਿਖਾਉਂਦੇ ਆ। ਸੋ ਸੈਣੀ ਸਾਹਿਬ, ਇੱਕ ਪਹਿਲਾਂ ਆਪ ਪਾਉਣਾ, ਹੁਣ ਅੱਗੇ ਸਿਖਾਉਣਾ, ਉਹ ਵੀ ਕੁੜੀਆਂ ਨੂੰ, ਉਹ ਵੀ ਮੈਨੂੰ ਲੱਗਦਾ ਸਾਰੀਆਂ ਇੱਥੋਂ ਦੀਆਂ ਜੰਪਲ ਹੀ ਨੇ, ਕੀ ਫਰਕ ਹੈ, ਕਿੰਨਾ ਕੁ ਔਖਾ ਹੈ?
ਹਾਂਜੀ ਬਾਈ ਜੀ, ਔਖਾ ਤਾਂ ਹੁੰਦਾ ਹੈਗਾ, ਕਿਉਂਕਿ ਇਹਨਾਂ ਦਾ ਜਿਹੜਾ ਟੇਸਟ ਸੀਗਾ ਉਹ ਪਹਿਲਾਂ ਥੋੜ੍ਹਾ ਜਿਵੇਂ ਗਾਣਿਆਂ ਵੱਲ ਜ਼ਿਆਦਾ ਸੀਗਾ ਜੀ ਨਾ, ਉਹਨਾਂ ਨੂੰ ਮੋੜ ਕੇ ਫੋਕ ਵੱਲ ਲੈ ਕੇ ਆਉਣਾ ਥੋੜ੍ਹਾ ਟਾਈਮ ਲੱਗਿਆ। ਹਾਂ, ਪਰ ਹੁਣ ਇੰਨਾ ਕੁ ਹੈਗਾ, ਹੁਣ ਜਿਹੜਾ ਜਿਸ ਉਮਰ 'ਚ ਇਹ ਨੱਚ ਜਾਣਗੀਆਂ ਤਾਂ ਸਾਨੂੰ ਪਤਾ ਕਿ ਇਹ ਸਾਰੀ ਉਮਰ ਮਾਰ ਨਹੀਂ ਖਾਂਦੇ ਜੀ ਬੱਚੇ।
ਬਿਲਕੁਲ ਬਿਲਕੁਲ।
ਹਾਂਜੀ
ਤੇ ਕਿਹੜੀ ਚੀਜ਼ ਦੇ ਉੱਤੇ ਜ਼ਿਆਦਾ ਜ਼ੋਰ ਲਾਉਣਾ ਪੈਂਦਾ, ਖਾਸ ਤੌਰ ਦੇ ਉੱਤੇ ਜਦੋਂ ਹੁਣ ਇਹ ਫੋਕ ਕੰਪੀਟੀਸ਼ਨ ਨੇ ਤੇ ਇਹ ਫਰਕ ਤੇ ਕਾਫੀ ਆ, ਵੇਖੋ ਗਾਣੇ ਦਾ ਤੇ ਢੋਲ ਦਾ ਬੜਾ ਫਰਕ ਹੈ, ਕਿਹੜੀ ਕਿਹੜੀ ਚੀਜ਼ 'ਚ ਜ਼ਿਆਦਾ ਸਟਰਗਲ ਕਰਨਾ ਪਿਆ?
ਹਾਂਜੀ ਬਾਈ। ਹਾਂਜੀ ਬਾਈ, ਬਿਲਕੁਲ ਬਿਲਕੁਲ ਬਾਈ ਜੀ, ਹਰੇਕ ਚੀਜ਼ 'ਚ ਹੀ ਹੈ, ਕਿਉਂਕਿ ਜਿਹੜੇ ਕੋਰੀਓਗ੍ਰਾਫੀ ਤੁਸੀਂ ਕਰਦੇ ਹੋ ਉਹਦੇ 'ਚ ਬਹੁਤ ਫਾਸਟ ਨੱਚ ਕੇ ਤੁਸੀਂ ਇੰਨਾ ਤੁਹਾਨੂੰ ਪਤਾ ਨਹੀਂ ਲੱਗਦਾ ਗਲਤੀਆਂ ਦਾ ਨਾ, ਪਰ ਢੋਲ 'ਤੇ ਤੁਹਾਡੀ ਸਟੈਮਿਨਾ, ਸਮਾਈਲ, ਤੁਹਾਡਾ ਹਰੇਕ ਚੀਜ਼, ਇਕੱਲੀ ਇਕੱਲੀ ਚੀਜ਼ ਨੋਟ ਕਰੀ ਜਾਂਦੀ, ਮੂਵਮੈਂਟਸ ਹੈ ਨਾ, ਮੇਕ ਸ਼ੋਰ ਤੁਸੀਂ ਸ਼ੋਲਡਰ ਮਾਰਦੇ ਹੋਣ, ਹੈ ਨਾ, ਤੁਹਾਡੀ ਸਮਾਈਲ ਵਧੀਆ ਹੋਵੇ, ਤੁਹਾਡਾ ਸਟੈਮਿਨਾ ਵਧੀਆ ਹੋਵੇ, ਤੇ ਹਰੇਕ ਚੀਜ਼ 'ਤੇ ਫੋਕਸ ਕੀਤਾ ਜਾਂਦਾ ਬਾਈ ਜੀ।
ਜੀ। ਸੋ ਆਪਾਂ ਕੈਪਟਨ ਕੈਪਟਨ ਵੀ ਖੇਡਦੇ ਆ ਜਾਂ ਸਾਰੇ ਸੇਮ ਹੀ ਆ?
ਇਹ ਸਾਰੇ ਸੇਮ ਹੈ।
ਸਾਰੇ ਸੇਮ ਹੀ ਆ। ਤੁਹਾਡਾ ਕੀ ਨਾਂ ਹੈ?
ਐਸ਼ਮੀਨ।
ਤੇ ਐਸ਼ਮਿਨ, ਤੁਹਾਨੂੰ ਕੋਈ ਆਈ ਪ੍ਰੋਬਲਮ ਜਿੱਦਾਂ ਤੁਸੀਂ ਪਹਿਲਾਂ ਗਾਣਿਆਂ ਤੇ ਨੱਚਦੇ ਰਹੇ ਹੋ, ਫਿਰ ਤੁਸੀਂ ਹੁਣ ਢੋਲ ਦੇ ਉੱਤੇ ਲਾਈਵ?
ਹਾਂਜੀ, ਸਟੈਮਿਨਾ ਦਾ ਇੱਕ ਫਰਕ ਪੈ ਜਾਂਦਾ ਆ, ਕਿਉਂਕਿ ਢੋਲ ਤੇ ਬੀਟ ਉੱਚੀ ਹੁੰਦੀ ਆ, then we have to put all you know ਸਾਰਾ ਸਾਨੂੰ ਕਰਨਾ ਪੈਂਦਾ ਆ। ਗਾਣਿਆਂ ਤੇ ਤੇ ਇੱਕ ਟਾਈਮ ਤੇ ਨੱਚੀਦਾ, ਲਾਈਕ ਪੰਜ ਮਿੰਟ ਗਾਣੇ ਖਤਮ ਕਰਕੇ। ਢੋਲ is like ਦਸ ਮਿੰਟ, ਫਿਰ ਲਾਈਕ ਪੂਰੇ ਮੋਢੇ ਹਿਲਾਣੇ ਪੈਂਦੇ ਆ।
ਜੀ।
But yeah, it was similar, but ਬਸ ਇੱਦਾਂ ਹੀ ਆ।
ਸੋ ਤੁਹਾਨੂੰ ਲੱਗਾ ਕਿ ਜਿਹੜੀ ਢੋਲ ਦੇ ਉੱਤੇ ਜਦੋਂ ਤੁਸੀਂ ਨੱਚਦੇ ਹੋ, ਲਾਈਵ ਤੁਸੀਂ ਨੱਚੇ ਹੋ, ਮੇਰਾ ਤੁਹਾਡੇ ਨਾਲ ਸਵਾਲ ਆ ਮੇਰਾ, ਤੁਸੀਂ ਉਹ ਆਈ ਕੰਟੈਕਟ ਚ ਰਹੋ ਨਾ ਤਾਂ ਤੁਸੀਂ ਸਵਾਲ ਫੇਰ ਉਧਰ ਮੈਨੂੰ ਲੱਗਦਾ ਸੁੱਟਣ ਨੂੰ ਫਿਰਦੇ ਹੋ, ਚੱਕਦੇ ਹੋ?
ਹਾਂਜੀ।
ਚੱਕਦੇ ਹੋ?
ਕਿਹਨੂੰ?
ਝੱਕਦੇ ਮਤਲਬ ਤੁਸੀਂ ਸ਼ਰਮਾਉਂਦੇ ਹੋ?
ਆ ਨਹੀਂ, ਮੈਨੂੰ ਨਹੀਂ ਲੱਗਦਾ।
ਨਹੀਂ ਨਹੀਂ
ਮੈਨੂੰ ਲੱਗਦਾ। ਤੇ ਥੋ- ਅਹ ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਹੁਣ ਲਾਈਵ ਦੇ ਵਿੱਚ ਢੋਲ ਦੇ ਉੱਤੇ ਤੁਸੀਂ ਭੰਗੜਾ ਪਾਉਂਦੇ ਹੋ, ਉਹਦੇ 'ਚ ਜ਼ਿਆਦਾ ਸਾਹ ਚੜ੍ਹਦਾ ਵਾ ਜਾਂ ਤੁਹਾਨੂੰ ਉਹਦੇ ਵਿੱਚ ਜ਼ਿਆਦਾ ਅਹ, ਤੁਸੀਂ ਟਾਇਰਡ ਹੁੰਦੇ ਹੋ ਗਾਣਿਆਂ 'ਚ?
I think ਢੋਲ 'ਤੇ ਜ਼ਿਆਦਾ, ਕਿਉਂਕਿ ਜ਼ਿਆਦਾ ਸਟੈਮਿਨਾ ਦੀ ਲੋੜ ਆ ਅਤੇ ਸਾਹ ਵੀ ਲਾਈਕ ਰੁਕਦਾ ਆ ਜ਼ਿਆਦਾ ਆ।
ਓਕੇ, ਪਰ ਤੁਸੀਂ ਇੰਜੋਏ ਕਿਹਨੂੰ ਜ਼ਿਆਦਾ ਕੀਤਾ?
ਹਾਂਜੀ। ਢੋਲ, ਕਿਉਂਕਿ ਥੋੜ੍ਹਾ ਜਿਹਾ ਡਿਫਰੈਂਟ ਸੀਗਾ ਅਤੇ ਇਹ ਫੋਕ ਅਸੀਂ ਲਾਈਵ ਪਹਿਲੀ ਵਾਰੀ ਨੱਚੇ ਹੋਏ ਆ ਐਂਡ ਸਵਾਦ ਮੈਨੂੰ ਜ਼ਿਆਦਾ ਆਉਂਦਾ ਆ ਢੋਲ 'ਤੇ ਨੱਚਣ ਦਾ।
ਢੋਲ ਤੇ ਜ਼ਿਆਦਾ ਹੈ। ਸੋ ਤੁਸੀਂ ਆਲਵੇਜ਼ ਹੁਣ ਚਾਹੋਗੇ ਕਿ ਢੋਲ ਤੇ ਹੀ ਹੋਵੇ?
ਹਾਂਜੀ। um, ਨਹੀਂ, ਥੋੜ੍ਹੀ ਵਰਾਇਟੀ ਤਾਂ ਹੋਣੀ ਚਾਹੀਦੀ ਆ, ਪਰ ਯਾ
Fifty fifty fifty
ਵੇਰੀਏਸ਼ਨ ਹੋਣੀ ਚਾਹੀਦੀ ਹੈ।
ਯਾ ਪਰ ਵਧੀਆ ਐਕਸਪੀਰੀਅੰਸ ਆ।
ਓਕੇ, ਤੇ ਤੁਹਾਡਾ ਕੀ ਨਾਮ ਹੈ?
ਕੈਰਨ।
ਤੇ ਕੈਰਨ, ਕਿਦਾਂ ਕੋਚ ਕਿਦਾਂ ਨੇ ਤੁਹਾਡੇ?
ਬਹੁਤ ਵਧੀਆ।
ਠੀਕ ਆ, ਕੋਆਪਰੇਟਿਵ ਨੇ?
ਹਾਂਜੀ ਹਾਂਜੀ।
ਗੁੱਸੇ ਤੇ ਨਹੀਂ ਹੁੰਦੇ ਬਹੁਤਾ?
ਨਹੀਂ।
ਮੈਨੂੰ ਤਾਂ ਲੱਗਦਾ ਗੁੱਸੇ ਵਾਲੇ ਆ।
ਨਹੀਂ ਨਹੀਂ ਨਹੀਂ।
ਜਦੋਂ ਗਲਤੀ ਕਰਦੇ ਹੋ ਫਿਰ?
ਸਮਝਾਉਂਦੇ ਆ, ਸਮਝਾਉਂਦੇ ਆ।
ਤੁਹਾਡਾ ਕੀ ਐਕਸਪੀਰੀਅੰਸ ਰਿਹਾ ਢੋਲ ਦੇ ਉੱਤੇ?
um ਬਹੁਤ ਵਧੀਆ, ਬਹੁਤ um ਬਹੁਤ ਵਧੀਆ ਐਕਸਪੀਰੀਅੰਸ ਸੀ।
ਓਕੇ, ਤੇ ਸ- ਅਹ ਕੋਈ ਤੰਗ ਤੇ ਨਹੀਂ ਕਰਦਾ ਕੋਈ ਇਹਨਾਂ ਚੋਂ?
ਯਾ।
ਕੁੜੀ ਲੇਟ ਤੇ ਨਹੀਂ ਆਉਂਦੀ?
um ਨਹੀਂ।
ਆਪ ਤੇ ਨਹੀਂ ਲੇਟ ਆਉਂਦੀ?
<laughs> ਨਹੀਂ।
ਓਕੇ, ਸਾਰੇ ਟਾਈਮ ਤੇ ਆ ਜਾਂਦੇ ਮੋਸਟਲੀ ਟਾਈਮ।
ਮੋਸਟਲੀ, ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
Uh, Jasmine.
Jasmine, ਤੇ ਅੱਜ ਦੇ ਕੰਪੀਟੀਸ਼ਨ ਦੇ ਲਈ ਕਿੰਨਾ ਕੁ ਸਮਾਂ ਲੱਗਾ ਤੁਹਾਨੂੰ ਤਿਆਰੀ ਕਰਦੇ?
Um, ਆਪਾਂ ਸਟਾਰਟ ਕੀਤਾ ਸੀ ਜਨਵਰੀ ਦੇ ਲਾਗੇ ਚਾਗੇ, ਜਨਵਰੀ ਫੈਬਰੂਰੀ ਉਹਦੇ ਲਾਗੇ ਚਾਗੇ।
ਜਨਵਰੀ। ਓਕੇ,
ਆਪਾਂ ਐਵਰੀ ਹੁਣ ਕਲੋਜ਼ਰ ਟੂ the time ਆਪਾਂ ਐਵਰੀ ਡੇ ਕੀਤਾ ਸੀ, ਸਵੇਰੇ ਸਵੇਰੇ ਉੱਠ ਕੇ ਜਾਂ ਸ਼ਾਮ ਨੂੰ ਆਣ ਕੇ, you know ਕੰਮ ਕਾਰ ਤੇ ਸਕੂਲ ਤੋਂ ਬਾਅਦ school, yeah, so it's been consistent.
ਤੇ ਤੁਸੀਂ ਅਹ, ਸਾਰੀ ਤਿਆਰੀ ਆਪਣੇ ਆਪ ਵੀ ਕਰਦੇ ਰਹੇ ਹੋ ਜਾਂ ਸਿਰਫ ਉਦੋਂ ਹੀ ਕਰਦੇ ਹੋ ਜਦੋਂ ਸਾਰੇ ਇਕੱਠੇ ਹੁੰਦੇ ਹੋ ਜਾਂ ਕੋਚ ਆਉਂਦੇ ਆ, ਜਾਂ ਆਪਣੇ ਤੌਰ ਦੇ ਉੱਤੇ ਵੀ ਕੁਝ ਕਰਦੇ ਹੋ?
Um, ਸਾਨੂੰ ਇੰਪਰੂਵ ਕਰਨ ਵਾਸਤੇ ਤਾਂ ਆਪਾਂ ਲਾਈਕ ਇੱਕ ਵੀਡੀਓ ਹੁੰਦੀ ਹੈ, ਲਾਈਕ ਆਪਾਂ ਇੱਕ ਵਾਰੀ ਰਿਕਾਰਡ ਕਰਕੇ ਆਪਾਂ ਘਰ ਜਾ ਕੇ ਪ੍ਰੈਕਟਿਸ ਕਰਦੇ ਵੀ ਹਾਂ ਦਾ ਜੇ ਉਸ ਤੋਂ ਬਾਅਦ ਫਿਰ ਆਪਾਂ ਟੂਗੇਦਰ ਆਉਂਦੇ ਹਾਂ and we practice and yeah, and then we do full out and then we do like walk through and then ਹੌਲੀ ਹੌਲੀ ਟੈਕਨੀਕਸ ਦੇਖਦੇ ਆਪਾਂ, ਟੈਕਨੀਕਸ ਨੂੰ ਇੰਪਰੂਵ ਕਰੀਦਾ ਆ ਸਾਰਾ, yeah.
ਹੂੰ ਜੀ। Okay, ਜੀ, Good. ਤੇ ਅ, ਤੁਸੀਂ ਜਿਹੜੀ ਪੰਜਾਬੀ ਕਿੰਨੀ ਕੁ ਸਿੱਖੀ ਇਸ ਸਾਰੇ ਕੰਪੀਟੀਸ਼ਨ ਦੀ ਤਿਆਰੀ ਦੇ ਦਰਮਿਆਨ? ਤੁਹਾਡੀ ਤੁਹਾਨੂੰ ਲੱਗਾ ਕਿ ਤੁਹਾਡੀ ਪੰਜਾਬੀ ਵੀ ਇੰਪਰੂਵ ਹੋਈ ਆ?
Um ਹਾਂਜੀ, yeah,
ਹੂੰ, ਹੈ ਨਾ,
ਬੋਲੀਆਂ ਨਾਲ।
ਬੋਲੀਆਂ ਨਾਲ, ਹਾਂਜੀ, ਬੋਲੀਆਂ ਹੁਣ ਲਾਈਕ ਮੈਂ ਸਿੱਖੀਆਂ, ਲਾਈਕ you know ਜਦੋਂ ਸਿੰਗ ਕਰਦੇ ਆਪਾਂ, like you learn more ਬੋਲੀਆਂ on the way.
ਬੋਲੀਆਂ ਨਾਲ। Okay,
Yeah, it's really nice.
very good, thank you, good luck. ਤੇ ਆਪਾਂ ਇੱਧਰ ਅ, ਜਿਹੜੇ ਸ- ਬਾਕੀ ਟੀਮ ਮੈਂਬਰ ਨੇ, ਇਹਨਾਂ ਨਾਲ ਵੀ ਕੁਇਕਲੀ ਆਪਾਂ ਗੱਲ ਕਰ ਲੈਂਦੇ। ਟਾਈਮ ਹੋ ਗਿਆ ਕੰਪੀਟੀਸ਼ਨ ਦਾ। ਤੇ ਅ, ਤੁਹਾਨੂੰ ਕੋਈ ਆਈ ਪ੍ਰੋਬਲਮ ਜਿੱਦਾਂ ਤੁਸੀਂ ਅ, ਢੋਲ ਤੇ ਸ਼ਿਫਟ ਹੋਏ ਹੋ ਤੇ ਤੁਹਾਨੂੰ ਕੋਈ ਆਈ ਪ੍ਰੋਬਲਮ, ਜਿੱਦਾਂ ਬੋਲੀਆਂ ਵੀ ਨਾਲ ਸੁਣਨੀਆਂ, ਨਾਲ ਢੋਲ ਵੀ ਸੁਣਨਾ, ਨਾਲ ਰਿਦਮ ਤੇ ਵੀ ਧਿਆਨ ਰੱਖਣਾ, ਤੇ ਫਿਰ ਕੋਚ ਕਹਿੰਦੇ ਹੋਣੇ ਆ ਵੀ ਤੁਸੀਂ ਹੱਸ ਹੱਸਣਾ ਵੀ ਜ਼ਰੂਰੀ ਆ, ਇਹ ਸਾਰੇ ਕੁਝ ਨੂੰ ਸਿੰਕ ਕਰਨਾ ਔਖਾ ਨਹੀਂ ਆ?
Um, ਪਹਿਲੇ ਪਹਿਲਾਂ ਲੱਗਿਆ ਸੀ, ਲਾਈਕ ਪਹਿਲੇ ਦੋ ਤਿੰਨ ਹਫ਼ਤੇ, ਪਰ ਉਸ ਤੋਂ ਬਾਅਦ ਜਦੋਂ ਸਾਨੂੰ ਬੋਲੀਆਂ ਦੀ ਸਮਝ ਆਈ ਤੇ ਸਾਰੇ ਸਾਡਾ ਸਟੈਮਿਨਾ ਵਧਿਆ ਤੇ ਸਾਡੀ ਬਾਡੀ ਯੂਜ਼ ਟੂ ਹੋਈ, ਤਾਂ ਫਿਰ ਥੋੜ੍ਹਾ ਈਜ਼ੀ ਹੋਇਆ। ਤਾਂ ਫਿਰ ਸਾਡੇ ਸਾਰਿਆਂ ਨੂੰ ਲਾਈਕ ਈਜ਼ੀ ਲਾਈਕ ਹੋਇਆ ਤਾਂ ਕਿ ਆਲ ਆਫ ਅਸ ਸਿੰਕਰੋਨਾਈਜ਼ ਹੋ ਗਏ ਸੀ ਸਾਰਾ ਕੁਝ।
ਗੁੱਡ।
ਹਾਂਜੀ।
ਤੇ ਤੁਹਾਡਾ ਕੀ ਨਾਮ ਹੈ?
ਅਸ਼ਮੀਤ।
ਤੇ ਅਸ਼ਮੀਤ, ਤੁਹਾਨੂੰ ਅ, ਜਦੋਂ ਤੁਸੀਂ ਤਿਆਰੀ ਕਰ ਰਹੇ ਹੋ ਉਸ ਦਰਮਿਆਨ ਕੋਈ ਅ, ਕਿਉਂਕਿ ਸਾਡੇ ਟਾਈਮ ਦੇ ਕੁਝ ਹੋਰ ਸੀਕ੍ਰੇਟ ਹੁੰਦੇ ਸੀ ਹਨਾ, ਤੁਸੀਂ ਹੁਣ ਇੱਥੋਂ ਦੇ ਜੰਮੇ ਪਲੇ ਹੋ, ਤੁਹਾਡੇ ਤੁਹਾਡੇ ਕੋਈ ਸੀਕ੍ਰੇਟ ਹੈਗੇ ਆ ਤਿਆਰੀ ਕਰਨ ਦੇ ਵਿੱਚ? ਕੁਝ ਨਵੇਂ ਤੁਸੀਂ ਤਕਨੀਕ ਕੁਝ ਆਪਣੇ ਤੌਰ ਦੇ ਉੱਤੇ ਤੁਸੀਂ ਅ, ਤੁਸੀਂ ਲੱਭੀਆਂ ਹੋਣ ਕੋਚ ਤੋਂ ਇਲਾਵਾ?
um ਸੀਕ੍ਰੇਟ ਨਹੀਂ, ਬਸ um ਜਦੋਂ ਵੀ ਆਪਾਂ ਪ੍ਰੈਕਟਿਸ ਕਰਦੇ ਸੀ, ਆਪਾਂ ਇੱਕ ਤਾਂ ਫੁੱਲ ਆਊਟ ਕਰਨੀ ਸੀ ਤੇ ਉਹਦੇ ਨਾਲ um ਕਿਉਂਕਿ ਆਪਾਂ ਅਰਲੀ ਸਟਾਰਟ ਕੀਤਾ ਸੀ, ਲਾਈਕ ਅਰਾਊਂਡ ਜਨਵਰੀ, ਤੇ ਉਹਦੇ ਨਾਲ ਸਾਡਾ ਸਟੈਮਿਨਾ ਵੀ ਬਹੁਤ ਫਰਕ ਪਿਆ ਤੇ ਬਿਲਡ ਹੋਇਆ ਕਿ ਲਾਈਕ um ਹਰ ਟਾਈਮ ਜਦੋਂ ਆਪਾਂ ਜ਼ੋਰ ਲਾ ਕੇ ਕਰੀ ਗਏ, ਕਰੀ ਗਏ, ਉਹਦੇ ਨਾਲ ਥੋੜ੍ਹਾ ਜ਼ਿਆਦਾ ਸਮਝ ਲੱਗ ਗਈ ਤੇ ਜ਼ਿਆਦਾ ਸਟੈਪਸ ਬਾਰੇ ਪਤਾ ਲੱਗ ਗਿਆ ਤੇ ਹਾਂਜੀ।
ਤੁਹਾਡਾ ਕੀ ਨਾਮ?
ਹਰਨੂਰ।
ਹਰਨੂਰ, ਟਾਈਮ ਉਹ ਕਹਿੰਦੇ ਹੋ ਗਿਆ ਵਾ, ਗੱਲ ਤੇ ਤੁਹਾਡੇ ਨਾਲ ਮੈਂ ਹੋਰ ਕਰਨੀ ਸੀ ਤੇ ਤੁਹਾਡੇ ਨਾਲ ਮੈਂ ਗੱਲ ਕਰਕੇ ਭਲਾ। ਤੁਸੀਂ ਦੋਵੇਂ ਸੇਮ ਲੱਗਦੇ, ਤੁਸੀਂ ਸਿਸਟਰਸ ਹੋ?
Yeah, sisters and these two are sisters.
ਅੱਛਾ, ਤੁਸੀਂ ਸੱਚੀ ਭੈਣਾਂ ਹੋ?
ਅਸੀਂ ਦੋਨੋਂ ਭੈਣਾਂ ਤੇ ਆ ਦੋਨੋਂ ਭੈਣਾਂ।
ਓਕੇ, ਤੇ ਮੈਂ ਮਿਸ ਕਰਨਾ ਪਊਗਾ ਕਿਉਂਕਿ ਤੁਹਾਡੇ ਕੋਚ ਕਹਿੰਦੇ ਟਾਈਮ ਹੋ ਗਿਆ ਹੈ ਨਾ।
That's okay, that's okay.
Thank you ਤੇ ਗੁੱਡ ਲੱਕ ਤੁਹਾਨੂੰ ਅੱਜ ਦੇ ਕੰਪੀਟੀਸ਼ਨ ਦੇ ਲਈ, ਤੇ ਸਮਾਈਲ ਨਾ ਛੱਡਿਓ। ਕੋਚ ਵੀ ਇਹੋ ਕਹਿੰਦੇ ਸੀ ਨਾ, ਤੇ ਤੁਸੀਂ ਆਲਰੇਡੀ ਤੁਸੀਂ ਬਹੁਤ ਕੰਪੀਟੈਂਸ ਦੇ ਵਿੱਚ ਹੋ ਤੇ ਮੇਕ ਸ਼ੋਰ ਕਿ ਤੁਸੀਂ ਆਲਵੇਜ਼ ਕੀਪ ਸਮਾਈਲਿੰਗ। ਮੈਨੂੰ ਇੰਨੀ ਕੁ ਅੰਗਰੇਜ਼ੀ ਆਉਂਦੀ ਬਸ। Thank you, thank you, thank you, thank you Saini Sahib, good luck, thank you.
Thank you, thank you.